ਹੈਗੀ ਆ ਵੀ ਜੇ ਤੁਸੀਂ IAS ਦੇ ਵਿੱਚ ਸਿਲੈਕਟ ਹੋਣਾ ਹੈਗਾ ਤਾਂ ਮੇਨਸ ਐਗਜ਼ਾਮੀਨੇਸ਼ਨ ਤੈਅ ਕਰੇਗਾ ਵੀ ਤੁਸੀਂ IAS ਬਣੋਗੇ ਕਿ ਨਹੀਂ ਬਣੋਗੇ। ਇਹਦਾ ਮਤਲਬ ਜਿਹੜੀ ਆ ਸੈਕਿੰਡ ਸਟੇਜ ਹੈਗੀ ਆ, ਇਹ ਤੈਅ ਕਰੇਗੀ ਕਿ ਤੁਸੀਂ IAS ਬਣੋਗੇ ਜਾਂ ਨਹੀਂ ਬਣੋਗੇ। ਇਹਦਾ ਨਾਂ ਹੀ ਮੇਨਸ ਹੈਗਾ। ਪਹਿਲਾ ਪ੍ਰੀਲਿਮਸ ਮਤਲਬ ਸਟਾਰਟਿੰਗ ਦਾ ਐਗਜ਼ਾਮੀਨੇਸ਼ਨ, ਇੰਟਰਵਿਊ ਤੁਹਾਡਾ ਪਰਸਨੈਲਿਟੀ ਦਾ ਟੈਸਟ ਹੈਗਾ, ਤੇ ਮੇਨਸ ਐਗਜ਼ਾਮੀਨੇਸ਼ਨ ਮੀਨਸ ਕਿ ਤੁਹਾਡੇ ਕੋਲ ਨੌਲੇਜ ਕਿੰਨੀ ਹੈਗੀ ਆ ਕਿਸੇ ਵੀ ਸਬਜੈਕਟ ਨੂੰ ਲੈ ਕੇ, ਹੈ ਨਾ। ਜੀਐਸ ਦੇ 4 ਪੇਪਰ ਹੁੰਦੇ ਨੇ, 2 ਪੇਪਰ ਉਹਦੇ ਚ ਆਪਸ਼ਨਲ ਦੇ ਹੁੰਦੇ ਨੇ ਹੋਰ, ਤੇ ਇੱਕ ਪੇਪਰ ਜਿਹੜਾ ਹੈਗਾ ਐਸੇ ਦਾ ਹੁੰਦਾ ਤੇ 2 ਕੁਆਲੀਫਾਈਂਗ ਪੇਪਰ ਹੁੰਦੇ ਨੇ, ਜਿਹਦੇ ਚ ਇੱਕ ਰੀਜਨਲ ਲੈਂਗੁਏਜ ਦਾ ਪੇਪਰ ਹੈਗਾ ਤੇ ਇੱਕ ਕੁਆਲੀਫਾਈਂਗ ਇੰਗਲਿਸ਼ ਦਾ ਪੇਪਰ ਹੈਗਾ। ਹੁਣ ਜਿਹੜਾ ਦੋ ਪੇਪਰ ਨੇ ਇਹਦੇ ਵਿੱਚ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਇੱਕ ਆਪਸ਼ਨਲ ਤੁਸੀਂ ਲੈ ਸਕਦੇ ਹੋ ਤੇ ਆਪਸ਼ਨਲ ਤੁਹਾਡਾ ਪੰਜਾਬੀ ਹੋ ਸਕਦਾ, ਇਹਦੇ ਵਿੱਚ 250-250 ਨੰਬਰ ਦੇ ਦੋ ਪੇਪਰ ਨੇ, ਠੀਕ ਹੈ ਜੀ। ਇਹਦਾ ਮਤਲਬ 500 ਨੰਬਰ ਦਾ ਪੇਪਰ ਪੰਜਾਬੀ ਦਾ, ਜੇ ਤੁਸੀਂ ਪੰਜਾਬੀ ਲਿਟਰੇਚਰ ਚੂਜ਼ ਕਰਦੇ ਹੋ, ਪੰਜਾਬੀ ਸਾਹਿਤ ਨੂੰ ਚੂਜ਼ ਕਰਦੇ ਹੋ, ਹੈ ਨਾ। ਹੁਣ 500 ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ ਵੀ ਮੇਨਸ ਕੁਆਲੀਫਾਈ ਕਰਨ ਲਈ ਸਾਨੂੰ ਕਿੰਨੇ ਕੁ ਨੰਬਰ ਚਾਹੀਦੇ ਨੇ, ਤਕਰੀਬਨ 720 ਤੋਂ 40 ਨੰਬਰ। ਚਲੋ ਮੈਂ ਜ਼ਿਆਦਾ ਨਹੀਂ ਕਹਿੰਦਾ, ਮੈਂ ਕਹਿੰਦਾ ਵੀ 750 ਨੰਬਰ ਨਾਲ ਤੁਸੀਂ IAS mains ਦੇ ਵਿੱਚੋਂ ਤਕਰੀਬਨ ਤਕਰੀਬਨ ਤੁਸੀਂ ਕੁਆਲੀਫਾਈ ਕਰਦੇ ਹੋ, ਤੁਹਾਡਾ ਕੁਆਲੀਫਾਈ ਹੋ ਜਾਣਾ, ਇੰਟਰਵਿਊ ਕਾਲ ਆ ਜਾਣੀ ਹੈ ਤੁਹਾਨੂੰ, ਹੈ ਨਾ। ਤੁਸੀਂ ਪਰਸਨੈਲਿਟੀ ਟੈਸਟ ਵਧੀਆ ਨੰਬਰ ਲਓ, ਤੁਸੀਂ ਕੁਆਲੀਫਾਈ ਕਰ ਲਓਗੇ। ਹੁਣ 750 ਨੰਬਰ ਦੇ ਵਿੱਚ 500 ਨੰਬਰ ਦਾ ਗੇਮ ਜਿਹੜਾ ਹੈਗਾ ਉਹ ਪੰਜਾਬੀ ਲਿਟਰੇਚਰ ਦਾ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ 500 ਚ 500 ਹੀ ਲੈ ਸਕਦੇ ਹਾਂ, ਹੈ ਨਾ। ਪੋਸੀਬਿਲਿਟੀ ਤਾਂ ਹਰ ਚੀਜ਼ ਦੀ ਹੁੰਦੀ ਹੈ, ਬਟ ਪੰਜਾਬੀ ਜਾਂ ਸਬਜੈਕਟਿਵ ਜਿਹੜੇ ਥਿਓਰੀਟੀਕਲ ਸਬਜੈਕਟ ਹੁੰਦੇ ਨੇ ਉਹਨਾਂ 'ਚ ਇੰਨੀ ਪੋਸੀਬਿਲਿਟੀ ਨਹੀਂ ਹੁੰਦੀ। ਤੁਸੀਂ ਕਿੱਥੋਂ ਤੱਕ ਜਾ ਸਕਦੇ ਹੋ? ਮੇਰੇ ਹਿਸਾਬ ਨਾਲ ਤੁਸੀਂ 330 ਤੋਂ 350 ਨੰਬਰ ਤੱਕ ਵੀ ਪੰਜਾਬੀ 'ਚ ਸਕੋਰ ਕਰ ਸਕਦੇ ਹੋ। ਤੇ ਤੁਸੀਂ ਹੁਣ ਆਈਡੀਆ ਲਾ ਲਓ ਇੱਥੋਂ ਵੀ ਜੇ ਸਾਨੂੰ 750 ਨੰਬਰ ਚਾਹੀਦਾ ਤੇ ਉਹਦੇ ਵਿੱਚੋਂ 350 ਨੰਬਰ ਸਾਨੂੰ ਸਿਰਫ ਪੰਜਾਬੀ ਦੇ ਸਕਦਾ, ਤਾਂ ਫਿਰ ਤੁਸੀਂ ਆਪ ਸੋਚ ਕੇ ਦੇਖੋ ਕਿਹੜੀ ਗੱਲ ਮੈਂ ਗਲਤ ਕਹਿ ਗਿਆ ਤੁਹਾਨੂੰ। ਪੰਜਾਬੀ ਦੇ ਰਾਹੀਂ ਹੀ ਤੁਸੀਂ ਮੇਨਸ ਕੁਆਲੀਫਾਈ ਕਰ ਸਕਦੇ ਹੋ, ਕਿਉਂਕਿ ਜੀਐਸ ਦੇ ਜਿਹੜੇ ਬਾਕੀ ਪੇਪਰ ਨੇ ਉਹਦੇ ਚ ਐਵਰੇਜ ਲਗਭਗ ਲਗਭਗ 100 ਨੰਬਰ ਹਰ ਬੱਚੇ ਦਾ ਆ ਜਾਂਦਾ, ਤੇ ਅਸੀਂ ਉਹਨੂੰ 4 ਨਾਲ ਮਲਟੀਪਲਾਈ ਕਰੀਏ, 400 ਨੰਬਰ ਸਾਡਾ ਇੱਧਰੋਂ ਹੋ ਜਾਣਾ, ਠੀਕ ਹੈ, 400 ਇੱਧਰੋਂ, ਤੇ ਮੰਨ ਲਓ ਇੱਧਰੋਂ ਤੁਸੀਂ 320 ਵੀ ਪੰਜਾਬੀ ਚ ਲੈਂਦੇ ਹੋ, ਹੈ ਨਾ, 400 300 720 ਤੱਕ ਤੁਸੀਂ ਇੱਧਰ ਪਹੁੰਚ ਗਏ। ਇੱਕ ਪੇਪਰ ਤੁਹਾਡਾ ਐਸੇ ਦਾ ਹੈਗਾ, ਜੇ ਉਹਦੇ ਚ ਤੁਸੀਂ ਐਵਰੇਜ ਸਕੋਰ ਵੀ ਕਰਦੇ ਹੋ 120 ਨੰਬਰ ਦੇ ਆਸ-ਪਾਸ ਜਾਂ 100 ਨੰਬਰ ਦੇ ਆਸ-ਪਾਸ, ਤਾਂ ਵੀ ਤੁਸੀਂ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਮੇਨਸ ਐਗਜ਼ਾਮੀਨੇਸ਼ਨ ਤੱਕ ਪਹੁੰਚ ਸਕਦੇ ਹੋ, ਹੈ ਨਾ। 800 850 ਨੰਬਰ ਤੱਕ ਪਹੁੰਚ ਗਏ ਤੁਸੀਂ, ਉਹ ਵੀ ਮੈਂ ਤਾਂ ਜਦੋਂ ਪੰਜਾਬੀ 'ਚ ਸਿਰਫ 320 ਹੀ ਰੱਖੇ ਨੇ, ਤੁਸੀਂ 350 ਤੱਕ ਵੀ ਪਹੁੰਚ ਸਕਦੇ ਹੋ ਪੰਜਾਬੀ 'ਚ। ਇਹਦਾ ਮਤਲਬ ਇਹ ਹੈਗਾ ਵੀ ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਪੰਜਾਬੀ ਦਾ ਇੱਕ ਬਹੁਤ ਵੱਡਾ ਰੋਲ ਹੋ ਸਕਦਾ ਹੈ, ਠੀਕ ਹੈ। ਹੁਣ ਗੱਲ ਦੂਸਰੇ ਸਵਾਲ ਤੇ ਤੁਹਾਡੇ ਆਉਂਦੇ ਹਾਂ। ਦੂਜਾ ਸਵਾਲ ਇਹ ਹੋਣਾ ਚਾਹੀਦਾ ਵੀ ਸਾਨੂੰ ਪੰਜਾਬੀ ਲਿਟਰੇਚਰ ਹੀ ਕਿਉਂ ਲੈਣਾ ਚਾਹੀਦਾ ਹੈਗਾ। ਇੱਕ ਕਾਰਨ ਤਾਂ ਅਸੀਂ ਦੇਖ ਲਿਆ ਵੀ ਪੰਜਾਬੀ ਲਿਟਰੇਚਰ ਰਾਹੀਂ ਤੁਹਾਨੂੰ ਬਹੁਤ ਵਧੀਆ ਨੰਬਰ ਮਿਲ ਸਕਦੇ ਨੇ, ਹੈ ਨਾ। ਇਹਦਾ ਮਤਲਬ ਸਭ ਤੋਂ ਪਹਿਲਾ ਕਾਰਨ ਇਹ ਹੈਗਾ ਵੀ ਤੁਸੀਂ ਇਹਦੇ ਵਿੱਚ ਬਹੁਤ ਵਧੀਆ ਸਕੋਰ ਕਰ ਸਕਦੇ ਹੋ।
ਮੈਂ ਤੁਹਾਨੂੰ ਕਿੰਨੀਆਂ ਹੋਰ ਗੱਲਾਂ ਕਰੀ ਜਾਵਾਂ ਵੀ ਪੰਜਾਬ ਦੀ ਸੇਵਾ ਕਰਨੀ ਹੈ ਤੁਸੀਂ, ਪੰਜਾਬੀਅਤ ਦੀ ਸੇਵਾ ਕਰਨੀ ਹੈ, ਪੰਜਾਬੀ ਭਾਸ਼ਾ ਦੀ ਸੇਵਾ ਕਰਨੀ ਹੈ, ਕਿੱਦਾਂ ਦੀਆਂ ਇਹਨਾਂ ਦੀਆਂ ਬਥੇਰੀਆਂ ਗੱਲਾਂ ਕਰਨਾ, ਪਰ ਤੁਸੀਂ ਇੱਕ ਗੱਲ ਤਾਂ ਕਹੋਗੇ ਨਾ ਵੀ ਸਰ ਜੇ ਸਕੋਰ ਹੀ ਨਹੀਂ ਆ ਰਿਹਾ ਫਿਰ ਅਸੀਂ ਸੇਵਾ ਕਰਕੇ ਵੀ ਕੀ ਕਰਾਂਗੇ? ਸਭ ਤੋਂ ਪਹਿਲਾਂ ਤਾਂ ਸਾਨੂੰ ਮੇਵਾ ਚਾਹੀਦੀ ਆ, ਇਹ ਜਨਰਲ ਜਿਹੀ ਗੱਲ ਆ, ਹਨਾ, ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਬੈਨੀਫਿਟ ਹੋਣਾ ਚਾਹੀਦਾ ਵੀ ਅਸੀਂ ਇੱਕ ਕੰਪੀਟੀਸ਼ਨ ਐਗਜ਼ਾਮ ਦੀ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂ, ਜੇ ਉਹਦੇ ਵਿੱਚ ਸਕੋਰ ਹੀ ਨਹੀਂ ਆ ਰਿਹਾ ਫਿਰ ਸਾਡੀ ਸੇਵਾ ਦਾ ਕੀ ਫਾਇਦਾ ਹੈਗਾ? ਪਹਿਲਾਂ ਸਾਡਾ ਬੈਨੀਫਿਟ ਵੀ ਤਾਂ ਹੋਣਾ ਚਾਹੀਦਾ ਨਾ। ਤੁਹਾਡੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਵੀ ਜਿਹੜੇ ਬਾਕੀ ਮੇਨ ਸਟਰੀਮ ਆਪਸ਼ਨਲ ਹੈਗੇ ਨੇ, ਭਾਵੇਂ ਉਹ ਪੋਲੀਟੀਕਲ ਸਾਇੰਸ ਹੈਗਾ, ਜੀਓਗ੍ਰਾਫੀ ਹੈਗੀ ਆ, ਹਿਸਟਰੀ ਆ, ਸੋਸ਼ੀਓਲੋਜੀ ਆ, ਕੁਝ ਵੀ ਤੁਸੀਂ ਲੈਂਦੇ ਹੋ, ਇਹਦੇ ਵਿੱਚ ਤੁਹਾਨੂੰ 260 70 ਨੰਬਰ ਲੈਣ ਲਈ ਵੀ ਨਾ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਬਹੁਤ ਪਾਗਲ ਹੋਣਾ ਪੈਣਾ, ਬਹੁਤ ਹੀ ਜ਼ਿਆਦਾ ਕੰਪੀਟੀਸ਼ਨ। ਪਰ ਇੱਧਰ ਮੈਂ ਹੁਣੇ ਤੁਹਾਨੂੰ ਕਿਹਾ ਵੀ 300 ਤੋਂ ਉੱਪਰ ਤਾਂ ਤੁਸੀਂ ਹੱਸ ਕੇ ਹੀ ਲੈ ਲਓਗੇ, ਜੇ ਥੋੜੀ ਜਿਹੀ ਵੀ ਮਿਹਨਤ ਕੀਤੀ ਹੋਈ ਨਾ ਤੁਸੀਂ, ਥੋੜੀ ਜਿਹੀ ਵੀ, ਤਾਂ ਤੁਹਾਡਾ ਕੰਮ ਹੋ ਜਾਣਾ। ਤੇ ਉੱਧਰ ਤੁਹਾਨੂੰ ਬਹੁਤ ਖੱਜਲ ਖੁਆਰ ਹੋਣਾ ਪੈਣਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਤੇ ਬਹੁਤ ਟਾਈਮ ਦੇਣਾ ਪੈਣਾ। ਇੱਕ ਤਾਂ ਗੱਲ ਇਹ ਆ, ਮਤਲਬ ਲਿਟਰੇਚਰ ਦਾ ਤੁਸੀਂ ਕੋਈ ਵੀ ਪੇਪਰ ਚੁੱਕ ਲਓ, ਜ਼ਰੂਰੀ ਨਹੀਂ ਪੰਜਾਬੀ ਲਿਟਰੇਚਰ, ਹਿੰਦੀ ਲਿਟਰੇਚਰ 'ਚ ਭਾਵੇਂ ਪਿਛਲੇ 1-2 ਸਾਲਾਂ 'ਚੋਂ ਨੰਬਰ ਉਹ ਕਿਸੇ ਹੋਰ ਕਾਰਨ ਕਰਕੇ ਘੱਟ ਹੋ ਗਏ ਨੇ, ਕਿਉਂਕਿ ਇੱਕ ਸਪੈਸੀਫਿਕ ਟੀਚਰ ਪੜ੍ਹਾ ਰਹੇ ਸੀਗੇ। ਹੁਣ ਜਿਹੜਾ ਹੈਗਾ ਵੀ ਤੁਸੀਂ ਨਾਰਮਲੀ ਦੇਖੋਗੇ ਵੀ ਬਾਕੀ ਜਿਹੜੇ ਲਿਟਰੇਚਰ ਨੇ, ਭਾਵੇਂ ਹਿੰਦੀ ਲਿਟਰੇਚਰ ਹੋਵੇ, ਕੰਨੜ ਲਿਟਰੇਚਰ ਹੋਵੇ, ਦੀ ਹੈਗੀ ਆ ਵੀ ਜੇ ਤੁਸੀਂ IAS ਦੇ ਵਿੱਚ ਸਿਲੈਕਟ ਹੋਣਾ ਹੈਗਾ ਤਾਂ ਮੇਨਸ ਐਗਜ਼ਾਮੀਨੇਸ਼ਨ ਤੈਅ ਕਰੇਗਾ ਵੀ ਤੁਸੀਂ IAS ਬਣੋਗੇ ਕਿ ਨਹੀਂ ਬਣੋਗੇ। ਇਹਦਾ ਮਤਲਬ ਜਿਹੜੀ ਆ ਸੈਕਿੰਡ ਸਟੇਜ ਹੈਗੀ ਆ, ਇਹ ਤੈਅ ਕਰੇਗੀ ਕਿ ਤੁਸੀਂ IAS ਬਣੋਗੇ ਜਾਂ ਨਹੀਂ ਬਣੋਗੇ। ਇਹਦਾ ਨਾਂ ਹੀ ਮੇਨਸ ਹੈਗਾ। ਪਹਿਲਾ ਪ੍ਰੀਲਿਮਸ ਮਤਲਬ ਸਟਾਰਟਿੰਗ ਦਾ ਐਗਜ਼ਾਮੀਨੇਸ਼ਨ, ਇੰਟਰਵਿਊ ਤੁਹਾਡਾ ਪਰਸਨੈਲਿਟੀ ਦਾ ਟੈਸਟ ਹੈਗਾ, ਤੇ ਮੇਨਸ ਐਗਜ਼ਾਮੀਨੇਸ਼ਨ ਮੀਨਸ ਕਿ ਤੁਹਾਡੇ ਕੋਲ ਨੌਲੇਜ ਕਿੰਨੀ ਹੈਗੀ ਆ ਕਿਸੇ ਵੀ ਸਬਜੈਕਟ ਨੂੰ ਲੈ ਕੇ, ਹੈ ਨਾ। GS ਦੇ 4 ਪੇਪਰ ਹੁੰਦੇ ਨੇ, 2 ਪੇਪਰ ਉਹਦੇ ਚ ਆਪਸ਼ਨਲ ਦੇ ਹੁੰਦੇ ਨੇ ਹੋਰ, ਤੇ ਇੱਕ ਪੇਪਰ ਜਿਹੜਾ ਹੈਗਾ ਐਸੇ ਦਾ ਹੁੰਦਾ ਤੇ 2 ਕੁਆਲੀਫਾਈਂਗ ਪੇਪਰ ਹੁੰਦੇ ਨੇ, ਜਿਹਦੇ ਚ ਇੱਕ ਰੀਜਨਲ ਲੈਂਗੁਏਜ ਦਾ ਪੇਪਰ ਹੈਗਾ ਤੇ ਇੱਕ ਕੁਆਲੀਫਾਈਂਗ ਇੰਗਲਿਸ਼ ਦਾ ਪੇਪਰ ਹੈਗਾ। ਹੁਣ ਜਿਹੜਾ ਦੋ ਪੇਪਰ ਨੇ ਇਹਦੇ ਵਿੱਚ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਇੱਕ ਆਪਸ਼ਨਲ ਤੁਸੀਂ ਲੈ ਸਕਦੇ ਹੋ ਤੇ ਆਪਸ਼ਨਲ ਤੁਹਾਡਾ ਪੰਜਾਬੀ ਹੋ ਸਕਦਾ, ਇਹਦੇ ਵਿੱਚ 250-250 ਨੰਬਰ ਦੇ ਦੋ ਪੇਪਰ ਨੇ, ਠੀਕ ਹੈ ਜੀ। ਇਹਦਾ ਮਤਲਬ 500 ਨੰਬਰ ਦਾ ਪੇਪਰ ਪੰਜਾਬੀ ਦਾ, ਜੇ ਤੁਸੀਂ ਪੰਜਾਬੀ ਲਿਟਰੇਚਰ ਚੂਜ਼ ਕਰਦੇ ਹੋ, ਪੰਜਾਬੀ ਸਾਹਿਤ ਨੂੰ ਚੂਜ਼ ਕਰਦੇ ਹੋ, ਹੈ ਨਾ। ਹੁਣ 500 ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ ਵੀ ਮੇਨਸ ਕੁਆਲੀਫਾਈ ਕਰਨ ਲਈ ਸਾਨੂੰ ਕਿੰਨੇ ਕੁ ਨੰਬਰ ਚਾਹੀਦੇ ਨੇ, ਤਕਰੀਬਨ 720 ਤੋਂ 40 ਨੰਬਰ। ਚਲੋ ਮੈਂ ਜ਼ਿਆਦਾ ਨਹੀਂ ਕਹਿੰਦਾ, ਮੈਂ ਕਹਿੰਦਾ ਵੀ 750 ਨੰਬਰ ਨਾਲ ਤੁਸੀਂ IAS mains ਦੇ ਵਿੱਚੋਂ ਤਕਰੀਬਨ ਤਕਰੀਬਨ ਤੁਸੀਂ ਕੁਆਲੀਫਾਈ ਕਰਦੇ ਹੋ, ਤੁਹਾਡਾ ਕੁਆਲੀਫਾਈ ਹੋ ਜਾਣਾ, ਇੰਟਰਵਿਊ ਕਾਲ ਆ ਜਾਣੀ ਹੈ ਤੁਹਾਨੂੰ, ਹੈ ਨਾ। ਤੁਸੀਂ ਪਰਸਨੈਲਿਟੀ ਟੈਸਟ ਵਧੀਆ ਨੰਬਰ ਲਓ, ਤੁਸੀਂ ਕੁਆਲੀਫਾਈ ਕਰ ਲਓਗੇ। ਹੁਣ 750 ਨੰਬਰ ਦੇ ਵਿੱਚ 500 ਨੰਬਰ ਦਾ ਗੇਮ ਜਿਹੜਾ ਹੈਗਾ ਉਹ ਪੰਜਾਬੀ ਲਿਟਰੇਚਰ ਦਾ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ 500 ਚ 500 ਹੀ ਲੈ ਸਕਦੇ ਹਾਂ, ਹੈ ਨਾ। ਪੋਸੀਬਿਲਿਟੀ ਤਾਂ ਹਰ ਚੀਜ਼ ਦੀ ਹੁੰਦੀ ਹੈ, ਬਟ ਪੰਜਾਬੀ ਜਾਂ ਸਬਜੈਕਟਿਵ ਜਿਹੜੇ ਥਿਓਰੀਟੀਕਲ ਸਬਜੈਕਟ ਹੁੰਦੇ ਨੇ ਉਹਨਾਂ 'ਚ ਇੰਨੀ ਪੋਸੀਬਿਲਿਟੀ ਨਹੀਂ ਹੁੰਦੀ। ਤੁਸੀਂ ਕਿੱਥੋਂ ਤੱਕ ਜਾ ਸਕਦੇ ਹੋ? ਮੇਰੇ ਹਿਸਾਬ ਨਾਲ ਤੁਸੀਂ 330 ਤੋਂ 350 ਨੰਬਰ ਤੱਕ ਵੀ ਪੰਜਾਬੀ 'ਚ ਸਕੋਰ ਕਰ ਸਕਦੇ ਹੋ।
ਤੇ ਤੁਸੀਂ ਹੁਣ ਆਈਡੀਆ ਲਾ ਲਓ ਇੱਥੋਂ ਵੀ ਜੇ ਸਾਨੂੰ 750 ਨੰਬਰ ਚਾਹੀਦਾ ਤੇ ਉਹਦੇ ਵਿੱਚੋਂ 350 ਨੰਬਰ ਸਾਨੂੰ ਸਿਰਫ ਪੰਜਾਬੀ ਦੇ ਸਕਦਾ, ਤਾਂ ਫਿਰ ਤੁਸੀਂ ਆਪ ਸੋਚ ਕੇ ਦੇਖੋ ਕਿਹੜੀ ਗੱਲ ਮੈਂ ਗਲਤ ਕਹਿ ਗਿਆ ਤੁਹਾਨੂੰ। ਪੰਜਾਬੀ ਦੇ ਰਾਹੀਂ ਹੀ ਤੁਸੀਂ ਮੇਨਸ ਕੁਆਲੀਫਾਈ ਕਰ ਸਕਦੇ ਹੋ, ਕਿਉਂਕਿ ਜੀਐਸ ਦੇ ਜਿਹੜੇ ਬਾਕੀ ਪੇਪਰ ਨੇ ਉਹਦੇ ਚ ਐਵਰੇਜ ਲਗਭਗ ਲਗਭਗ 100 ਨੰਬਰ ਹਰ ਬੱਚੇ ਦਾ ਆ ਜਾਂਦਾ, ਤੇ ਅਸੀਂ ਉਹਨੂੰ 4 ਨਾਲ ਮਲਟੀਪਲਾਈ ਕਰੀਏ, 400 ਨੰਬਰ ਸਾਡਾ ਇੱਧਰੋਂ ਹੋ ਜਾਣਾ, ਠੀਕ ਹੈ, 400 ਇੱਧਰੋਂ, ਤੇ ਮੰਨ ਲਓ ਇੱਧਰੋਂ ਤੁਸੀਂ 320 ਵੀ ਪੰਜਾਬੀ ਚ ਲੈਂਦੇ ਹੋ, ਹੈ ਨਾ, 400, 300, 720 ਤੱਕ ਤੁਸੀਂ ਇੱਧਰ ਪਹੁੰਚ ਗਏ। ਇੱਕ ਪੇਪਰ ਤੁਹਾਡਾ ਐਸੇ ਦਾ ਹੈਗਾ, ਜੇ ਉਹਦੇ 'ਚ ਤੁਸੀਂ ਐਵਰੇਜ ਸਕੋਰ ਵੀ ਕਰਦੇ ਹੋ 120 ਨੰਬਰ ਦੇ ਆਸ-ਪਾਸ ਜਾਂ 100 ਨੰਬਰ ਦੇ ਆਸ-ਪਾਸ, ਤਾਂ ਵੀ ਤੁਸੀਂ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਮੇਨਸ ਐਗਜ਼ਾਮੀਨੇਸ਼ਨ ਤੱਕ ਪਹੁੰਚ ਸਕਦੇ ਹੋ, ਹੈ ਨਾ। 800, 850 ਨੰਬਰ ਤੱਕ ਪਹੁੰਚ ਗਏ ਤੁਸੀਂ, ਉਹ ਵੀ ਮੈਂ ਤਾਂ ਜਦੋਂ ਪੰਜਾਬੀ 'ਚ ਸਿਰਫ 320 ਹੀ ਰੱਖੇ ਨੇ, ਤੁਸੀਂ 350 ਤੱਕ ਵੀ ਪਹੁੰਚ ਸਕਦੇ ਹੋ ਪੰਜਾਬੀ 'ਚ। ਇਹਦਾ ਮਤਲਬ ਇਹ ਹੈਗਾ ਵੀ ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਪੰਜਾਬੀ ਦਾ ਇੱਕ ਬਹੁਤ ਵੱਡਾ ਰੋਲ ਹੋ ਸਕਦਾ ਹੈ, ਠੀਕ ਹੈ। ਹੁਣ ਗੱਲ ਦੂਸਰੇ ਸਵਾਲ ਤੇ ਤੁਹਾਡੇ ਆਉਂਦੇ ਹਾਂ। ਦੂਜਾ ਸਵਾਲ ਇਹ ਹੋਣਾ ਚਾਹੀਦਾ ਵੀ ਸਾਨੂੰ ਪੰਜਾਬੀ ਲਿਟਰੇਚਰ ਹੀ ਕਿਉਂ ਲੈਣਾ ਚਾਹੀਦਾ ਹੈਗਾ। ਇੱਕ ਕਾਰਨ ਤਾਂ ਅਸੀਂ ਦੇਖ ਲਿਆ ਵੀ ਪੰਜਾਬੀ ਲਿਟਰੇਚਰ ਰਾਹੀਂ ਤੁਹਾਨੂੰ ਬਹੁਤ ਵਧੀਆ ਨੰਬਰ ਮਿਲ ਸਕਦੇ ਨੇ, ਹੈ ਨਾ। ਇਹਦਾ ਮਤਲਬ ਸਭ ਤੋਂ ਪਹਿਲਾ ਕਾਰਨ ਇਹ ਹੈਗਾ ਵੀ ਤੁਸੀਂ ਇਹਦੇ ਵਿੱਚ ਬਹੁਤ ਵਧੀਆ ਸਕੋਰ ਕਰ ਸਕਦੇ ਹੋ। ਮੈਂ ਤੁਹਾਨੂੰ ਕਿੰਨੀਆਂ ਹੋਰ ਗੱਲਾਂ ਕਰੀ ਜਾਵਾਂ ਵੀ ਪੰਜਾਬ ਦੀ ਸੇਵਾ ਕਰਨੀ ਹੈ ਤੁਸੀਂ, ਪੰਜਾਬੀਅਤ ਦੀ ਸੇਵਾ ਕਰਨੀ ਹੈ, ਪੰਜਾਬੀ ਭਾਸ਼ਾ ਦੀ ਸੇਵਾ ਕਰਨੀ ਹੈ, ਕਿੱਦਾਂ ਦੀਆਂ ਇਹਨਾਂ ਦੀਆਂ ਬਥੇਰੀਆਂ ਗੱਲਾਂ ਕਰਨਾ, ਪਰ ਤੁਸੀਂ ਇੱਕ ਗੱਲ ਤਾਂ ਕਹੋਗੇ ਨਾ ਵੀ ਸਰ ਜੇ ਸਕੋਰ ਹੀ ਨਹੀਂ ਆ ਰਿਹਾ ਫਿਰ ਅਸੀਂ ਸੇਵਾ ਕਰਕੇ ਵੀ ਕੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਾਨੂੰ ਮੇਵਾ ਚਾਹੀਦੀ ਆ, ਇਹ ਜਨਰਲ ਜਿਹੀ ਗੱਲ ਆ, ਹਨਾ, ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਬੈਨੀਫਿਟ ਹੋਣਾ ਚਾਹੀਦਾ ਵੀ ਅਸੀਂ ਇੱਕ ਕੰਪੀਟੀਸ਼ਨ ਐਗਜ਼ਾਮ ਦੀ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂ, ਜੇ ਉਹਦੇ ਵਿੱਚ ਸਕੋਰ ਹੀ ਨਹੀਂ ਆ ਰਿਹਾ ਫਿਰ ਸਾਡੀ ਸੇਵਾ ਦਾ ਕੀ ਫਾਇਦਾ ਹੈਗਾ। ਪਹਿਲਾਂ ਸਾਡਾ ਬੈਨੀਫਿਟ ਵੀ ਤਾਂ ਹੋਣਾ ਚਾਹੀਦਾ ਨਾ। ਤੁਹਾਡੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਵੀ ਜਿਹੜੇ ਬਾਕੀ ਮੇਨ ਸਟਰੀਮ ਆਪਸ਼ਨਲ ਹੈਗੇ ਨੇ, ਭਾਵੇਂ ਉਹ ਪੋਲੀਟੀਕਲ ਸਾਇੰਸ ਹੈਗਾ, ਜੀਓਗ੍ਰਾਫੀ ਹੈਗੀ ਆ, ਹਿਸਟਰੀ ਆ, ਸੋਸ਼ੀਓਲੋਜੀ ਆ, ਕੁਝ ਵੀ ਤੁਸੀਂ ਲੈਂਦੇ ਹੋ, ਇਹਦੇ ਵਿੱਚ ਤੁਹਾਨੂੰ 260 70 ਨੰਬਰ ਲੈਣ ਲਈ ਵੀ ਨਾ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਬਹੁਤ ਪਾਗਲ ਹੋਣਾ ਪੈਣਾ, ਬਹੁਤ ਹੀ ਜ਼ਿਆਦਾ ਕੰਪੀਟੀਸ਼ਨ। ਪਰ ਇੱਧਰ ਮੈਂ ਹੁਣੇ ਤੁਹਾਨੂੰ ਕਿਹਾ ਵੀ 300 ਤੋਂ ਉੱਪਰ ਤਾਂ ਤੁਸੀਂ ਹੱਸ ਕੇ ਹੀ ਲੈ ਲਓਗੇ, ਜੇ ਥੋੜੀ ਜਿਹੀ ਵੀ ਮਿਹਨਤ ਕੀਤੀ ਹੋਈ ਨਾ ਤੁਸੀਂ, ਥੋੜੀ ਜਿਹੀ ਵੀ, ਤਾਂ ਤੁਹਾਡਾ ਕੰਮ ਹੋ ਜਾਣਾ। ਤੇ ਉੱਧਰ ਤੁਹਾਨੂੰ ਬਹੁਤ ਖੱਜਲ ਖੁਆਰ ਹੋਣਾ ਪੈਣਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਤੇ ਬਹੁਤ ਟਾਈਮ ਦੇਣਾ ਪੈਣਾ। ਇੱਕ ਤਾਂ ਗੱਲ ਇਹ ਆ, ਮਤਲਬ ਲਿਟਰੇਚਰ ਦਾ ਤੁਸੀਂ ਕੋਈ ਵੀ ਪੇਪਰ ਚੁੱਕ ਲਓ, ਜ਼ਰੂਰੀ ਨਹੀਂ ਪੰਜਾਬੀ ਲਿਟਰੇਚਰ, ਹਿੰਦੀ ਲਿਟਰੇਚਰ 'ਚ ਭਾਵੇਂ ਪਿਛਲੇ 1-2 ਸਾਲਾਂ 'ਚੋਂ ਨੰਬਰ ਉਹ ਕਿਸੇ ਹੋਰ ਕਾਰਨ ਕਰਕੇ ਘੱਟ ਹੋ ਗਏ ਨੇ, ਕਿਉਂਕਿ ਇੱਕ ਸਪੈਸੀਫਿਕ ਟੀਚਰ ਪੜ੍ਹਾ ਰਹੇ ਸੀਗੇ। ਹੁਣ ਜਿਹੜਾ ਹੈਗਾ ਵੀ ਤੁਸੀਂ ਨਾਰਮਲੀ ਦੇਖੋਗੇ ਵੀ ਬਾਕੀ ਜਿਹੜੇ ਲਿਟਰੇਚਰ ਨੇ, ਭਾਵੇਂ ਹਿੰਦੀ ਲਿਟਰੇਚਰ ਹੋਵੇ, ਕੰਨੜ ਲਿਟਰੇਚਰ ਹੋਵੇ।